ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸਾਡਾ ਅੱਜ ਦਾ ਵਿਸ਼ਾ ਹੈ ਮੁਰਦਿਆਂ ਤੇ ਗਰਮ ਲੋਈਆਂ, ਯਾਨੀ ਕਿ ਜਿਹੜੇ ਦਲ ਬਦਲੂ ਨੇ ਅਜੋਕੇ ਸਮੇਂ ਦੇ ਵਿੱਚ, ਉਹਨਾਂ ਦੇ ਉੱਤੇ ਅੱਜ ਦੇ ਇਹ ਰੜਕਦੇ ਬੋਲ ਨੇ। ਰੈਨਡੋਲਡ ਹਰਸਟ ਲਿਖਦੇ ਹਨ ਕਿ ਸਿਆਸਤਦਾਨ ਆਪਣੀ ਨੌਕਰੀ ਪੱਕੀ ਕਰੀ ਰੱਖਣ ਲਈ ਕੁਝ ਵੀ ਕਰ ਸਕਦਾ ਹੈ, ਇੱਥੋਂ ਤੱਕ ਕਿ ਕਈ ਵਾਰ ਉਹ ਦੇਸ਼ ਭਗਤ ਵੀ ਬਣ ਜਾਂਦਾ ਹੈ। ਇਹੀ ਹਾਲ ਅੱਜ ਕੱਲ੍ਹ ਵੱਖ-ਵੱਖ ਸਿਆਸੀ ਦਲਾਂ ਦੇ ਆਪਣੇ ਆਪ ਨੂੰ ਕੱਟੜ ਟਕਸਾਲੀ ਵਰਕਰ ਦੱਸਣ ਵਾਲੇ ਆਗੂ ਕਰ ਰਹੇ ਹਨ, ਕਿਉਂਕਿ ਇਹ ਅਫਰੀਕੀ ਕਹਾਵਤ ਨੂੰ ਚੰਗੀ ਤਰ੍ਹਾਂ ਜਾਣਦੇ ਤੇ ਸਮਝਦੇ ਹਨ ਕਿ ਆਂਡੇ ਵੇਚਣ ਵਾਲਿਆਂ ਨੂੰ ਬਾਜ਼ਾਰ 'ਚ ਲੜਾਈ ਨਹੀਂ ਕਰਨੀ ਚਾਹੀਦੀ। ਭਾਰਤੀ ਕਹਾਵਤ ਅਨੁਸਾਰ ਕੁੱਕੜ 4 ਦਿਨ ਸ਼ਹਿਰ ਰਹਿ ਆਵੇ ਤਾਂ ਮੋਰ ਬਣ ਕੇ ਮੁੜਦਾ ਹੈ। ਇਸੇ ਕਹਾਵਤ ਅਨੁਸਾਰ ਕਈਆਂ ਦੀ ਘਰ ਵਾਪਸੀ ਵੀ ਹੋਵੇਗੀ। ਸੋ ਪੰਜਾਬੀਆਂ ਨੂੰ ਬੜੇ ਹੀ ਧੀਰਜ ਨਾਲ ਸੋਚਣਾ ਪਵੇਗਾ, ਕਿਉਂਕਿ ਇਹ ਦਲ ਬਦਲੂ ਲੋਕ ਕਿਸੇ ਦੇ ਮਿੱਤ ਨਹੀਂ ਬਣਦੇ ਤੇ ਸਾਨੂੰ ਆਪਣੀ ਪੂਛ ਤੇ ਬੈਠੀਆਂ ਮੱਖੀਆਂ ਖੁਦ ਹੀ ਉਡਾਉਣੀਆਂ ਪੈਣਗੀਆਂ। ਦੂਸਰੇ ਪਾਸੇ ਜਮਹੂਰੀ ਗੱਠਜੋੜ ਵੀ ਸਾਰੇ ਦਲਾਂ ਦੇ ਬਾਗੀਆਂ ਨੇ ਇਕੱਠੇ ਹੋ ਕੇ ਬਣਾ ਲਿਆ ਹੈ। ਇਸ ਇੰਡੀਆ ਦੀ ਬਰਾਤ 'ਚ ਪ੍ਰਾਹੁਣਾ ਹੀ ਨਹੀਂ, ਜਿਸ ਘਰ ਜਾ ਕੇ ਇਸ ਬਰਾਤ ਨੇ ਢੁਕਣਾ ਹੈ ਉਸ ਦਾ ਕੋਈ ਥਹੁ ਪਤਾ ਨਹੀਂ ਹੈ। ਪੁਰਾਣੀ ਕਹਾਵਤ ਹੈ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ। ਇਹ ਜਮਹੂਰੀ ਗੱਠਜੋੜ ਨੇ ਤਾਂ ਕਈ ਤਲਵਾਰਾਂ ਇੱਕੋ ਮਿਆਨ 'ਚ ਫਿੱਟ ਕਰ ਲਈਆਂ ਨੇ। ਚੋਣਾਂ ਦੀ ਰਣਭੇਰੀ ਕੁੱਲ ਮਿਲਾ ਕੇ ਵੱਜ ਚੁੱਕੀ ਹੈ। ਇਸ ਚੋਣ ਯੁੱਧ ਵਿੱਚ ਕਾਮਯਾਬੀ ਲਈ ਹਿੰਮਤ, ਦਲੇਰੀ, ਚਾਣਕਿਆ ਨੀਤੀ, ਫਰੇਬ, ਆਪਣੀ ਮਾਂ ਪਾਰਟੀ ਨਾਲ ਗੱਦਾਰੀ ਦੇ ਨਾਲ ਨਾਲ ਕਿਤੇ ਕਿਤੇ ਲਿਆਕਤ ਦਾ ਹਥਿਆਰ ਵੀ ਚੱਲੇਗਾ। ਲੋਕਤੰਤਰ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਇੱਥੇ ਸਿਰ ਗਿਣੇ ਜਾਂਦੇ ਨੇ, ਤੋਲੇ ਨਹੀਂ ਜਾਂਦੇ। ਇਸ ਸੰਬੰਧੀ ਰੰਗੀਲੇ ਕਾਲਮ ਨਵੀਸ ਦੁਰਲੱਭ ਸਿੰਘ ਲਿਖਦੇ ਹਨ ਕਿ 10 ਭੁੱਖੇ ਸੀ ਕਿਧਰੇ ਤੁਰੇ ਜਾਂਦੇ, ਵਿੱਚੋਂ ਨੌਵਾਂ ਨੇ ਭੁੰਨ ਕੇ ਕਾਂ ਖਾਧਾ। ਇੱਕ ਭਲਾ ਲੋਕ ਸੀ ਰੱਬ ਦੇ ਖੌਫ ਵਾਲਾ, ਤਾਈਓਂ ਉਸ ਨੇ ਨਹੀਂਓਂ ਭੁੰਨ ਕੇ ਕਾਂ ਖਾਧਾ। ਪਿੰਡ ਆ ਕੇ ਭਲੇ ਨੇ ਗੱਲ ਕੀਤੀ ਕਿ ਨੌਵਾਂ ਨੇ ਭੁੰਨ ਕੇ ਕਾਂ ਖਾਧਾ। ਨੌਵਾਂ ਨੇ ਇੱਕ ਆਵਾਜ਼ ਹੋ ਕੇ ਲਾ ਦਿੱਤਾ ਭਲੇ ਦਾ ਨਾਂ ਖਾਧਾ। ਹੁਣ ਲੋਕਤੰਤਰ ਮੁਤਾਬਕ ਤਾਂ ਨੌਵਾਂ ਦੀ ਗੱਲ ਹੀ ਮੰਨੀ ਜਾਵੇਗੀ। ਇਸ ਗੱਲ ਦਾ ਅੰਤ ਇਹ ਹੋਇਆ ਕਿ ਉਸ ਭਲੇ ਵਿਅਕਤੀ ਦੇ ਖਾਨਦਾਨ ਦੀ ਅੱਲ ਹੀ ਕਾਂ ਖਾਣਾ ਪੈ ਗਈ। ਇਸ ਵਾਰ ਚੋਣਾਂ ਕਾਫੀ ਦਿਲਚਸਪ ਹੋਣੀਆਂ ਹਨ, ਕਿਉਂਕਿ ਹਰ ਛੋਟਾ-ਮੋਟਾ ਨੇਤਾ ਇੱਕ ਛਾਬੇ ਵਿੱਚੋਂ ਬੁੜ੍ਹ ਕੇ ਦੂਸਰੇ ਦੇ ਛੱਜ ਵਿੱਚ ਜਾ ਰਿਹਾ ਹੈ, ਜਿਸ ਨੂੰ ਦੱਬ ਕੇ ਛਾਂਟਿਆ ਜਾਵੇਗਾ ਤੇ ਦੁਖੀ ਹੋ ਕੇ ਮਗਰੋਂ ਉਹੀ ਨੇਤਾ ਕਿਸੇ ਹੋਰ ਛਤਰੀ ਦਾ ਕਬੂਤਰ ਬਣ ਜਾਵੇਗਾ।
ਹੁਣ ਤਾਂ ਵਿਕਾਊ ਦਲ ਬਦਲੂ ਨੇਤਾਵਾਂ ਦੀ ਮੰਡੀ ਲੱਗੀ ਹੋਈ ਹੈ। ਕਾਂਗਰਸ, ਅਕਾਲੀ, ਭਾਜਪਾ, ਆਪ, ਬੈਂਸ ਭਰਾ, ਟਕਸਾਲੀ, ਖਹਿਰਾ, ਬਸਪਾ, ਸੀਪੀਆਈ, ਸੀਪੀਐਮ ਤੇ ਬਾਕੀਆਂ ਦਾ ਨਾਮ ਤੇ ਸਾਨੂੰ ਵੀ ਨਹੀਂ ਪਤਾ। ਇੱਥੇ ਇੱਕ ਗੱਲ ਤਾਂ ਸਾਫ਼ ਹੈ ਕਿ ਪੰਜਾਬ 'ਚ ਚੌਕੋਨਾ ਮੁਕਾਬਲਾ ਹੋਵੇਗਾ ਹੀ ਹੋਵੇਗਾ। ਹੁਣ ਪੰਜਾਬ ਦਾ ਵਾਹ ਭਾਜਪਾ, ਕਾਂਗਰਸੀਆਂ ਤੇ ਆਮ ਆਦਮੀ ਪਾਰਟੀ ਦੇ ਨਾਲ ਪੈ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਅਕਾਲੀ ਦਲ ਬਾਦਲ ਬਣ ਗਿਆ। ਬਾਦਲਕਿਆਂ ਕੋਲ ਪੰਥਕ ਮੁੱਦਾ ਹੀ ਨਹੀਂ, ਨਾ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਰਿਹਾ, ਨਾ ਚੰਡੀਗੜ੍ਹ ਪੰਜਾਬ ਦਾ ਮੁੱਦਾ ਰਿਹਾ, ਨਾ ਹਰਿਆਣੇ ਵਿਚਲੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣ ਦੀ ਗੱਲ ਰਹੀ। ਹੁਣ ਤਾਂ ਰੋਟੀ, ਕੱਪੜਾ, ਮਕਾਨ ਤੇ ਬਿਜਲੀ ਮੁਫਤ, ਮੁਫਤ, ਮੁਫਤ ਦੀ ਗਰੰਟੀ ਦੇ ਰੌਲੇ ਤੇ ਹੀ ਸਿਆਸਤ ਹੋਣੀ ਹੈ, ਨਾ ਕਿ ਅਗਾਂਹ ਵਧੂ ਚੰਗੇ ਮੁੱਦਿਆਂ ਤੇ। ਇਹੀ ਕਾਰਨ ਹੈ ਕਿ ਚੰਗਾ ਵਿਅਕਤੀ ਜਿੱਤਦਾ ਹੀ ਨਹੀਂ, ਕਿਉਂਕਿ ਅਸੀਂ ਵੀ ਕਿਤੇ ਨਾ ਕਿਤੇ ਚੰਗੇ ਨਹੀਂ ਰਹੇ। ਕੁੱਲ ਮਿਲਾ ਕੇ ਜੋ ਨਤੀਜਾ ਨਿਕਲਦਾ ਨਜ਼ਰ ਆ ਰਿਹਾ ਹੈ, ਉਹ ਇਹ ਕਿ ਚੰਗਿਆਂ ਦੀ ਨਾ ਲੋੜ ਵੇ ਬਾਬਾ। ਹੁਣ ਮੁਰਦਿਆਂ ਤੇ ਗਰਮ ਲੋਈਆਂ ਦੇਣੀਆਂ ਬੰਦ ਕਰੀਏ, ਕਿਉਂਕਿ ਠੰਡ ਜਿਉਂਦਿਆਂ ਨੂੰ ਲੱਗਦੀ ਹੈ। ਇਸ ਸਾਲ ਦੀ ਸ਼ੁਰੂਆਤ ਅਸੀਂ ਇੰਜ ਕਹਿ ਕੇ ਕਰ ਸਕਦੇ ਹਾਂ ਕਿ ਕੁਝ ਲੋਕ ਪਰਖੇ ਗਏ ਨੇ ਤੇ ਕੁਝ ਨੇ ਸਾਨੂੰ ਪਰਖ ਲਿਆ, ਤੇ ਆਪਣੀ ਵੋਟ ਦਾ ਅਸੀਂ ਸਹੀ ਇਸਤੇਮਾਲ ਕਰੀਏ ਤਾਂ ਕਿ ਅਸੀਂ ਅੰਤ ਨੂੰ ਹਾਰੀਏ ਨਾ। ਇਹ ਨਾ ਹੋਵੇ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਅੱਜ ਦੇ ਰੜਕਦੇ ਬੋਲ ਪ੍ਰੋਗਰਾਮ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦੀ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।